ਸੋਹਣਾ ਅਤੇ ਮਾਪਿਆਂ ਦਾ ਸਰਦਾਰ ਪੁੱਤ ਜੋ ਕਿ ਮਾਛੀਵਾੜਾ ਤੇ ਨਾਲ ਸੰਬੰਧ ਰੱਖਦਾ ਸੀ 2019 ਦੇ ਵਿੱਚ ਉਹ ਅਮਰੀਕਾ ਚਲਾ ਗਿਆ। ਅਮਰੀਕਾ ਜਾ ਕੇ ਉੱਥੇ ਉਸਨੇ ਟਰੱਕ ਚਲਾਉਣਾ ਸ਼ੁਰੂ ਕਰ ਦਿੱਤਾ। ਬੀਤੇ ਦਿਨੀ 15 ਤਰੀਕ ਨੂੰ ਉਸਨੇ ਆਪਣਾ ਜਨਮ ਦਿਨ ਮਨਾਇਆ ਸਤੰਬਰ ਦੇ ਮਹੀਨੇ ਦੇ ਵਿੱਚ। ਅਤੇ ਉਹ ਸਾਰੀਆਂ ਵੀਡੀਓਜ਼ ਫੋਟੋਜ਼ ਦੇਖ ਕੇ ਲੋਕ ਖੁਸ਼ ਸਨ ਕਿ ਸਾਡਾ ਪੁੱਤ ਉੱਥੇ ਵਧੀਆ ਜ਼ਿੰਦਗੀ ਬਤੀਤ ਕਰ ਰਿਹਾ ਹੈ। ਅਚਾਨਕ ਹੀ ਜਦੋਂ ਉਹ ਕੰਮ ਤੇ ਜਾਂਦਾ ਟਰਾਲਾ ਚਲਾਉਂਦੇ ਸਮੇਂ ਇੱਕ ਸੜਕ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਜਿਸ ਤੇ ਵਿੱਚ ਇਸ ਮੁੰਡੇ ਦੀ ਜਾਨ ਚਲੀ ਗਈ। ਇਹ ਸਾਰੀ ਖਬਰ ਜਦੋਂ ਮਾਪਿਆਂ ਨੂੰ ਪਤਾ ਲੱਗੀ ਤਾਂ ਉਹਨਾਂ ਨੂੰ ਯਕੀਨ ਨਹੀਂ ਹੋਇਆ ਕਿ ਇਹ ਸਭ ਕੁਝ ਉਹਨਾਂ ਦਿਨਾਂ ਨਾਲ ਘਟ ਚੁੱਕਿਆ ਕਿਉਂਕਿ ਉਹੀ ਮੁੰਡਾ ਜੋ ਕਿ ਦੋ ਕੁ ਦਿਨ ਪਹਿਲਾਂ ਖੁਸ਼ ਨਜ਼ਰ ਆ ਰਿਹਾ ਸੀ ਪਾਰਟੀਆਂ ਕਰ ਰਿਹਾ ਸੀ, ਜਸ਼ਨ ਮਨਾ ਰਿਹਾ ਸੀ ਅੱਜ ਉਹ ਇੱਕਦਮ ਦੁਨੀਆ ਛੱਡ ਗਿਆ। ਰੱਬ ਨੇ ਕਿਹੋ ਜਿਹੀ ਖੇੜ ਇਸ ਪਰਿਵਾਰ ਦੇ ਨਾਲ ਖੇਡੀ ਹੈ ਉਹ ਸਮਝਣ ਦੇ ਵਿੱਚ ਅਸਮਰਥ ਸੀ ਰੋਂਦਾੁਰ ਲਾਉਂਦਾ ਇਹ ਪਰਿਵਾਰ ਆਪਣੇ ਪੁੱਤ ਬਲਜੋਤ ਨੂੰ ਯਾਦ ਕਰ ਰਿਹਾ ਸੀ ਉਸ ਦੇ ਪਿਤਾ ਨਰਿੰਦਰ ਸਿੰਘ ਜੋ ਕਿ ਐਨ ਆਰ ਆਈ ਕਲੋਨੀ ਮਾਛੀਵਾੜਾ ਦੇ ਰਹਿਣ ਵਾਲੇ ਨੇ ਉਹਨਾਂ ਦਾ ਹਾਲ ਦੇਖ ਕੇ ਹਰੇਕ ਦੀਆਂ ਅੱਖਾਂ ਨਮ ਹੋ ਗਈਆਂ ਉਹਨਾਂ ਦੱਸਿਆ ਕਿ 2019 ਦੇ ਵਿੱਚ ਪੁੱਤ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਗਿਆ ਸੀ 24 ਸਾਲ ਦਾ ਬਲਜੋਤ ਉੱਥੇ ਟਰਾਲਾ ਚਲਾਉਣ ਦਾ ਕੰਮ ਕਰਦਾ ਸੀ ਜਦੋਂ ਕਿ ਉਹਨਾਂ ਦੀ ਦੀਵੀ ਵਿਦੇਸ਼ ਤੇ ਵਿਚ ਹੀ ਰਹਿੰਦੀ ਹੈ ਤੇ ਉਹ ਆਸਟ੍ਰੇਲੀਆ ਗਈ ਹੋਈ ਹੈ ਤਾਂ 15 ਸਤੰਬਰ ਨੂੰ ਜਨਮ ਦਿਨ ਦੀ ਪਾਰਟੀ ਮਨਾਉਣ ਤੋਂ ਬਾਅਦ ਇਹ ਸਾਰਾ ਹਾਦਸਾ ਹੁੰਦਾ ਹੈ ਸੜਕ ਹਾਦਸੇ ਦੇ ਵਿੱਚ ਬਲਜੋਤੀ ਜਾਨ ਚਲੀ ਜਾਂਦੀ ਹੈ ਜਿਸ ਤੋਂ ਬਾਅਦ ਇਸ ਪਰਿਵਾਰ ਨੂੰ ਸਹਾਰਾ ਦੇਣ ਦੀ ਲੋੜ ਹੈ ਅਤੇ ਉਹ ਆਖ ਰਹੇ ਨੇ ਕਿ ਉਹਨਾਂ ਦੀ ਮਦਦ ਕੀਤੀ ਜਾਵੇ ਮੇਰਾ ਨਾਮ ਹੈ ਐਮ ਐਲ ਪੀ ਸਿੰਘ ਜੀ ਲਾ ਜੀ ਬਲਜੋਤ ਸਿੰਘ ਦਾ ਮਾਮਾ ਜੀ ਮੇਰੇ ਦਾ ਜੀ ਬਿਲਕੁਲ ਇੰਨੇ ਰੇ ਕੋਈ ਇੱਕ ਬਣ ਗਿਆ ਸੀ ਬਲਦੇਸ਼ਾਂ ਦਾ ਜੋ ਕਿ ਪਿਛਲੇ 19 2019 ਤੋਂ ਅਮਰੀਕਾ ਵਿੱਚ ਰਹਿ ਰਿਆ ਸੀ ਜੀ ਤੇ ਉੱਥੇ ਟਰਾਲਾ ਚਲਾਉਂਦਾ ਸੀ ਜੀ ਤੇ ਬਸ ਕੱਲ ਸਾਨੂੰ ਫੋਨ ਆਇਆ ਜੀ ਕੱਲ ਸ਼ਾਮ ਨੂੰ ਇਹ ਤੁਹਾਡੇ ਬੱਚੇ ਦਾ ਸਟੂਡੈਂਟ ਹੋ ਗਿਆ ਤੇ ਆਈਟੀ ਯੂ ਵਿੱਚ ਹੈ ਤੇ ਪਹਿਲਾਂ ਤਾਂ ਫਰਮ ਨਹੀਂ ਆਈ ਗੱਲ ਫਿਰ ਬਾਅਦ 'ਚ ਉਹਨਾਂ ਨੇ ਜੱਸੀ ਲਈ ਦੋ ਦੋ ਦਫਨੇ ਪੁਲਿਸ ਦਫ ਅਮਰੀਕਨ ਪੁਲਿਸ ਦਾ ਫੋਨ ਆਇਆ ਇਹਨਾਂ ਨੂੰ ਤੇ ਦੱਸਿਆ ਜਿਹੜਾ ਵੀ ਉਹ ਮਤਲਬ ਡੈੱਡ ਹੋ ਗਿਆ ਚਲਾਣਾ ਕਰ ਗਿਆ ਵੀ ਤੇ ਇਸ ਤਰ੍ਹਾਂ ਕਰਕੇ ਪਾਣਾ ਵਕਤ ਤੇ ਕਿੰਨਾ ਟਾਈਮ ਹੋ ਗਿਆ ਸੀ ਜੀ ਉਹ ਜਨਵਰੀ ਪੰਦਰੇ ਸਾਲ ਹੋ ਗਿਆ ਸੀ ਜੀ 2019 ਕਿਹਾ ਉਹ ਦੋ ਤਾਰਾ ਸੀ ਜੀ ਕੀ ਕੰਮ ਕਰਦੇ ਸੀ ਤੇ ਇਹ ਚਲਾਣਾ ਕਰਦਾ ਸੀ ਜੀ ਅੱਛਾ ਜੀ ਹਾਂ ਜੀ ਤਰਾਦੇ ਨੇ ਕਿ ਬਾਂਧੀ ਪ੍ਰੋਜੈਕਟ ਦੇ ਬਾਰੇ ਵਿੱਚ ਆਨ ਦੀ ਸਪੋਟ ਹੀ ਹੋ ਗਈ ਜੀ ਹਾਂ ਜੀ ਪਹਿਲਾ ਜਨਮ ਦਿਨ ਸੀ ਉਹਦਾ ਜੀ 15 ਤੀਰ ਗੁਰੂ ਕੋਲ ਲੰਘੀ ਹੈ ਜੀ 15 ਤੀਰ ਨੂੰ ਦਾ ਬਰਥਡੇ ਸੀਗਾ ਤੇ ਵੱਡੇ ਕੁਛ ਕੀਤਾ ਮੁੰਡਿਆਂ ਨਾਲ ਉਹਨੇ ਇਹ ਮਤਲਬ ਕੋਈ ਆਦਮੀ ਸੀ ਕੋਈ ਨਸ਼ਾਨੀ ਸੀ ਕੋਈ ਕਿਸੇ ਪ੍ਰਕਾਰ ਦੀ ਕੋਈ ਮਤਲਬ ਉਹ ਨਿਕਲੀ ਜੀ ਬੱਚਾ ਬੜਾ ਮਿਹਨਤੀ ਸੀਗਾ ਬੜਾ ਮਿਲਨਸਾਰ ਸੀਗਾ ਇਕੱਲਾ ਕੱਲਾ ਸੀਗਾ ਜੀ ਤੇ ਇੱਕ ਭੈਣ ਸੀ ਆਸਟ੍ਰੇਲੀਆ ਚ ਹੈ ਜੀ ਤੇ ਮਤਲਬ

ਜੋ ਸਾਡੇ ਪੰਜਾਬ ਦੀ ਨੌਜਵਾਨੀ ਜਿਹੜੀ ਹੈ ਨਿੱਕ ਕੋਈ ਨਾ ਕੋਈ ਖਬਰ ਕਵੀ ਕੈਨੇਡਾ ਤੋਂ ਕੋਈ ਮਰਦਾ ਤੋਂ ਰੋਜ਼ ਖਬਰ ਸੁਣਨ ਨੂੰ ਮਿਲਦੀ ਆ ਜਿ ਫਲਾਣੀ ਤਾਂ ਤੇ ਬੱਚਾ ਕੋਈ ਟ੍ਰਾਲਾ ਉਲਟ ਗਿਆ ਕੁਝ ਹੋ ਗਿਆ ਤੇ ਉਹ ਸੋ ਮਰ ਗਿਆ ਤੇ ਉਹ ਤੇ ਮਰ ਗਿਆ ਜੋ ਸਾਡੇ ਪੰਜਾਬੀਆਂ ਨੂੰ ਜੋ ਪੰਜਾਬ ਦੇ ਵਿੱਚ ਹੀ ਕੰਮ ਦੇਤੇ ਜਾਂ ਤੇ ਸਾਡੇ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਹੋ ਇਹ ਹੀ ਮੰਗ ਕਰਦੇ ਸਰਕਾਰ ਤੋਂ ਕਿ ਇਹਨਾਂ ਬੱਚਿਆਂ ਨੂੰ ਇਥੇ ਹੀ ਸੰਭਾਲਿਆ ਜਾਵੇ ਪੰਜਾਬੀ ਜਾ ਜੋ ਉਹ ਸਾਡਾ ਜਿਹੜਾ ਫਲਵਾੜੀ ਆ ਪੰਜਾਬੀ ਜੋ ਪੰਜਾਬੀ ਲੋਕ ਨੇ ਜੋ ਬੱਚੇ ਨੇ ਸਾਡੇ ਇਹਨਾਂ ਨੂੰ ਪੰਜਾਬ ਦੇ ਰੂਪੀ ਕੋਈ ਮਦਦ ਦੇ ਰਿਗਾਰਡ ਦਿੱਤਾ ਜਾਵੇ ਇਹੇ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਜੀ ਕਿ ਉਹ ਇਰਾਨੀ ਪਰਨਾਮ ਸਿੰਘ ਸਾਹਿਬ ਦਾ ਕਾਉਂਸਲ ਮੈਂਬਰ ਹੈ 903 ਨੰਬਰ ਤੋਂ ਕਿੰਨਾ ਹੋਵੇ 23% ਲਗਭਗ ਜੀ ਗੱਲ ਇਹ ਹੈ ਜੀ ਪਿਛਲੇ ਲਗਭਗ 10-15 ਸਾਲ ਤੋਂ ਇਹ ਪਰਿਵਾਰ ਮਾਸੀ ਬੜੇ ਰਹਿਆ ਸੀ ਪਹਿਲਾਂ ਤਨੂਰ ਪਿੰਡ ਲਾਕਪਿੰਡ ਸੀਗਾ ਤਨੂਰ ਉੱਥੇ ਰਹਿੰਦੇ ਸੀ ਬਹੁਤ ਸਾਲ ਤੋਂ ਕੇ ਦੁਰਸਿਤ ਪਰਿਵਾਰ ਸੀਗਾ ਜੀ ਇੱਕੋ ਇੱਕ ਬੇਟਾ ਸੀ ਦਾ ਨਿਰੰਦਰ ਸਿੰਘ ਜੀ ਦਾ ਬੜੀ ਤਾਮਾ ਨਾਲ ਰਹਿਣ ਨੇ ਪੜਾਇਆ ਲਖਾਇਆ ਬੱਚਿਆਂ ਦੀ ਜਿੱਦ ਦੇ ਨਾਲ ਮਾਪੇ ਕਾਰਜ ਕਰਦੇ ਨੇ 2019 ਦੇ ਵਿੱਚ ਬੱਚੇ ਨੇ ਜਿੱਦ ਕੀਤੀ ਜੇ ਅਮਰੀਕਾ ਬਾਹਰ ਜਾਣਾ ਚਾਹੁੰਦਾ ਇਹਨਾਂ ਦੇ ਖੇਤਾਂ ਤਕਰੀਬਨ ਪਿਛਲੇ 3 ਸਾਲ ਤੋਂ ਉਸੇ ਟਰਾਲਾ ਚਲਾ ਰਿਆ ਸੀ ਅਚਾਨਕ ਕੱਲ ਸ਼ਾਮੀ ਫੋਨ ਆਇਆ ਕਿ ਬੱਚੇ ਦਾ ਐਕਸੀਡੈਂਟ ਹੋ ਗਿਆ ਤੇ ਉਹਨੂੰ ਹਸਪੀਟਲ ਲੈ ਕੇ ਜਾਇਆ ਗਿਆ ਯਾਰ ਜੀ ਸੁਣੋ 3:00 ਵਜੇ ਫੋਨ ਆਉਂਦਾ ਕਿ ਬੱਚੇ ਦੀ ਜਿਹੜੀ ਆ ਡੈਥ ਹੋ ਗਈ ਆ ਇਹ ਸੁਣ ਕੇ ਖਲੋਤਾ ਪਤਨੀ ਬਹੁਤ ਜ਼ਿਆਦਾ ਨਰਾਸ਼ਾ ਹੋਈ ਕਿ ਬੱਚੇ ਨੂੰ ਅਸੀਂ ਕੀ ਸੋਚ ਕੇ ਘਰੋਂ ਭੇਜਦੇ ਆ ਇਹ ਅੱਗੇ ਜਾ ਕੇ ਕੋਈ ਪਤਾ ਨਹੀਂ ਹੁੰਦਾ ਕਿ ਕਿਹੜੀ ਹੋਂਿਆਂ ਨੂੰ ਕਿਹੜੀ ਜਗ੍ਹਾ ਤੇ ਉਡਿਤ ਰਹੀ ਆ ਕਦੇ ਕੋਈ ਵੀ ਮਾਵਾ ਪਾਪੇ ਸੋਚਦੇ ਨਹੀਂ ਬੱਚੇ ਨੂੰ ਘਰੋਂ ਭੇਜਦਾ ਕਿ ਜਾ ਕੇ ਸਾਡੇ ਬੱਚੇ ਨਾਲ ਉੱਥੇ ਕੀ ਹੋ ਜਾਣਾ

ਜਿਹੜੇ ਪੰਜਾਬੀ ਆ ਉਹਨਾਂ ਨੂੰ 70% ਤਾਂ ਲੋਕ ਨਹੀਂ ਮਿਲਣਾ ਬਾਹਰਲੇ ਬੰਦਿਆਂ ਨੂੰ ਕੋ 30% ਤੋਂ ਕੋਈ ਇਹ ਦੇਣੀ ਵੀ ਪੈ ਜੇਗਾ ਦੋ ਜੇ ਇੱਥੇ ਨਾਲ ਰਜਦੋਰ ਮਿਲੇ ਤਾਂ ਮਕਲੋਤੇ ਬੱਚੇ ਜਿਹੜੇ ਆ ਉਹ ਮਾਪੇ ਕਦੇ ਵੀ ਬਾਹਰ ਨਹੀਂ ਭੇਜਣਗੇ ਜਾਂ ਉਹ ਛੋਟਾ ਮੋਟਾ ਦਿੱਤੋ ਨੌਕਰੀ ਇਥੇ ਸਰਕਾਰ ਦੇ ਦੇਵੇ ਮੇਰਾ ਨਾਮ ਹੈ ਅਮਨਕੀ ਸਿੰਘ ਜੀ। ਮਾਜੀ ਬਲਦੇਵ ਸਿੰਘ ਦਾ ਮਾਮਾ ਜੀ ਲੱਗਦਾ ਜੀ। ਬਿਲਕੁਲ। ਕਿ ਨਰਾ ਇੱਕੋ ਇੱਕ ਪਾਂਜਾ ਸੀ ਬਲਦੇਵ ਸਿੰਘ ਦਾ। ਜੋ ਕਿ ਪਿਛਲੇ 2019 ਤੋਂ ਅਮਰੀਕਾ ਵਿੱਚ ਰਹਿ ਰਿਹਾ ਸੀ ਜੀ। ਤੇ ਉੱਥੇ ਟ੍ਰੈਲਾ ਚਲਾਉਂਦਾ ਸੀ ਜੀ। ਤੇ ਬਸ ਕੱਲ ਸਾਨੂੰ ਫੋਨ ਆਇਆ ਜੀ। ਕੱਲ ਸ਼ਾਮ ਨੂੰ ਇਹ ਤੁਹਾਡੇ ਬੱਚੇ ਦਾ ਸਟੂਡੈਂਟ ਹੋ ਗਿਆ। ਤੇ ਆਈਟੀਯੂਐਸ ਹੈ। ਪਹਿਲਾਂ ਤਾਂ ਫਰਮ ਨਹੀਂ ਹੋਈ ਗੱਲ ਫਿਰ ਬਾਅਦ ਕਿ ਉਹਨਾਂ ਨੇ ਜਸਤੀ ਲਈ ਦੋ ਦੋ ਦੱਪਨੇ ਪੁਲਸ ਦਫ਼ ਅਮਰੀਕਨ ਪੁਲਸ ਦਾ ਫੋਨ ਆਇਆ ਇਹਨਾਂ ਨੂੰ ਤੇ ਬੱਚਾ ਜਿਹੜਾ ਵੀ ਉਹ ਮਤਲਬ ਡੈੱਡ ਹੋ ਗਿਆ ਚਲਾਣਾ ਕਰ ਗਿਆ ਜੀ ਤੇ ਇਸ ਤਰ੍ਹਾਂ ਕਰਕੇ ਪਾਣਾ ਬਖਰੇ ਜੀ ਤੇ ਕਿੰਨਾ ਟਾਈਮ ਹੋ ਗਿਆ ਜੀ ਇਹਨੂੰ ਜੀ 5 ਸਾਲ ਹੋ ਗਏ ਸੀ ਜੀ 2019 ਕੀ ਹੈ ਉਹ 2018 ਸੀ ਜੀ ਕੀ ਕੰਮ ਕਰਦੇ ਸੀ ਤੇ ਅਹ ਤਰਲਾ ਕਿ ਲੰਦਾ ਸੀ ਜੀ ਅੱਛਾ ਜੀ ਹਾਂ ਜੀ ਤਰਾਦੇ ਨੇ ਕਿ ਬਾਂਧੀ ਕੋਲ ਜਿਹੜੀ ਨੇ ਬਾੜੇ ਕੀਤੀ ਆਂ ਦੀ ਸਪੋਟਿੰਗ ਹੋ ਗਈ ਜੀ ਹਾਂ ਜੀ ਪਹਿਲਾ ਜਨਮ ਦਿਨ ਸੀ ਉਹਦਾ ਵੀ 15 ਤੀਰ ਗੁਰੂ ਕੋਲ ਲੰਗੀ ਹੈ ਜੀ 15 ਤੀਰ ਨੂੰ ਦਾ ਬਰਥਡੇ ਸੀਗਾ ਤੇ ਵੱਡੇ ਕੁਛ ਕੀਤਾ ਮੁੰਡਿਆਂ ਨਾਲ ਉਹਨੇ ਤੇ ਮਤਲਬ ਕੋਈ ਆਦਮੀ ਸੀ ਕੋਈ ਨਸ਼ਾ ਨਹੀਂ ਸੀ ਕੋਈ ਕਿਸੇ ਪ੍ਰਕਾਰ ਦੀ ਕੋਈ ਮਤਲਬ ਉਹ ਨਹੀਂ ਕੀਤੀ ਜੀ ਬੱਚਾ ਬੜਾ ਮਿਹਨਤੀ ਸੀਗਾ ਬੜਾ ਮਿਲਨਸਾਰ ਸੀਗਾ ਇਕੱਲਾ-ਕੱਲਾ ਸੀਗਾ ਜੀ ਤੇ ਇੱਕ ਭੈਣ ਸੀ ਆਸਟ੍ਰੇਲੀਆ ਚ ਹੈ ਜੀ ਤੇ ਮਤਲਬ ਬੱਸ ਆਪਾਂ ਆ ਵਾਪਰ ਗਿਆ ਜੀ ਮਰਦੇ ਦੇ ਪਿਤਾ ਦੀ ਕੰਮ ਕਰਦੇ ਨੇ ਲੜਕੇ ਦੇ ਪਿਤਾ ਆ ਖੇਤੀਬਾੜੀ ਕਰਦੇ ਸੀ ਉਹਨਾਂ ਨੇ ਸਾਹਿਤ ਤਕਰੀ ਵੀ ਕਰੀ ਮਾਤਾ ਜੀ ਮਾਤਾ ਜੀ ਵੀ ਹਾਊਸ ਵਾਈਫ ਨੇ ਜੀ ਇਹ ਸਰਕਾਰ ਦੀ ਮੰਗ ਆ ਇਹ ਤਾਂ ਅਸੀਂ ਜੀ ਹੱਥ ਜੋੜ ਕੇ ਵੀ ਸਰਕਾਰ ਜੋ ਮੁੱਖ ਮੰਤਰੀ ਸਾਹਿਬ ਤੁਹਾਨੂੰ ਸਤਿਮਾਨ ਜੀ ਤੋਂ ਇਹ ਹੀ ਮੰਗ ਕਰਦੇ ਆ ਕਿ ਸਾਡੇ ਪੰਜਾਬ ਦੀ ਨੌਜਵਾਨੀ ਜਿਹੜੀ ਹੈ ਨਿੱਕ ਕੋਈ ਨਾ ਕੋਈ ਖਬਰ ਕੈ ਕੈਨੇਡਾ ਤੋਂ ਕੋਈ ਅਮਰੀਕਾ ਤੋਂ ਰੋਜ਼ ਸਵੇਰ ਤੋਂ ਨੂੰ ਮਿਲਦੀ ਅਫਲਾਣੀ ਤਾਂ ਤੇ ਬੱਚਾ ਕੋਈ ਟ੍ਰਾਲਾ ਉਲਟ ਗਿਆ ਕੁਝ ਹੋ ਗਿਆ ਕੋਈ ਉੱਥੇ ਮਰ ਗਿਆ ਤੇ ਉੱਥੇ ਮਰ ਗਿਆ ਜੋ ਸਾਡੇ ਪੰਜਾਬੀਆਂ ਨੂੰ ਜੋ ਪੰਜਾਬ ਦੇ ਵਿੱਚ ਹੀ ਕੰਮ ਦਿੱਤੇ ਜਾਂਦੇ ਤੇ ਸਾਡੇ ਬੱਚਿਆਂ ਬਾਰੇ ਜਾਂਦੀ ਲੋੜ ਨਹੀਂ ਹੋ ਇਹ ਹੀ ਮੰਗ ਕਰਦੇ ਆ ਸਰਕਾਰ ਤੋਂ ਕਿ ਇਹਨਾਂ ਬੱਚਿਆਂ ਨੂੰ ਇਥੇ ਹੀ ਸੰਭਾਲਿਆ ਜਾਵੇ ਪੰਜਾਬੀ ਜਾਵੇ ਇਹ ਸਾਡਾ ਜਿਹੜਾ ਫਲਵਾੜੀ ਆ ਪੰਜਾਬੀ ਦੇ ਪੰਜਾਬੀ ਲੋਕ ਨੇ ਜੋ ਬੱਚੇ ਨੇ ਸਾਡੇ ਇਹਨਾਂ ਨੂੰ ਪੰਜਾਬ ਦੇ ਵਿੱਚ ਹੀ ਕੋਈ ਨਾ ਦੇ ਰਿਕਾਰਡ ਦਿੱਤਾ ਜਾਵੇ ਇਹ ਹੀ ਸਰਕਾਰ ਤੋਂ ਅਸੀਂ ਮੰਗ ਕਰਦੇ ਆ ਜੀ